ਸੋ ਦੇਖੋ ਦੋਸਤੋ, ਇਹ ਇੰਤਜ਼ਾਰ ਹੋ ਰਿਹਾ ਬਾਬਾ ਜੀ ਦੇ ਡੋਰੇ ਦਾ। ਸੋ ਹਰ ਘਰ ਦੇ ਵਿੱਚ ਬਾਬਾ ਜੀ ਧੂਫ ਦਿੱਤੀ ਜਾਂਦੀ ਹੈ। ਇਹ ਸਾਡੇ ਵਿਰਸੇ ਦੀ ਨਿਸ਼ਾਨੀ ਹੈ ਇੱਕ ਦੋਸਤੋ, ਇਹ ਪਰੰਪਰਾ, ਇਹ ਰਿਵਾਜ ਆ ਇੱਕ, ਜਿਸ ਨੂੰ ਸਦੀਆਂ ਤੋਂ ਨਿਭਾਉਂਦੇ ਆ ਰਹੇ ਆ ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ, ਸਾਡੀ ਪੰਚਾਇਤ। ਸੋ ਦੇਖੋ ਜੀ, ਉਹ ਪਹੁੰਚ ਚੁੱਕੇ ਆ ਬਾਬਾ ਜੀ ਦੀ ਧੂਫ ਲੈ ਕੇ। ਦੇਖੋ ਜੀ, ਪੂਰੀ ਰੌਣਕ ਹੁੰਦੀ ਆ, ਨੌਜਵਾਨ ਬੱਚੇ, ਬਜ਼ੁਰਗ, ਹਰ ਵਰਗ ਦਾ ਇਨਸਾਨ ਇਸ ਫੇਰੀ ਦੇ ਵਿੱਚ ਸ਼ਾਮਲ ਹੁੰਦਾ ਜੀ। ਸੋ ਦੇਖੋ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਜੀ। ਦੇਖੋ ਜੀ, ਇਹ ਇੰਤਜ਼ਾਰ ਹੋ ਰਿਹਾ ਇਸ ਟਾਈਮ ਬਾਬਾ ਜੀ ਦੀ ਧੂਫ ਦਾ। ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਘਰ ਆ, ਸਾਰੇ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਬਾਬਾ ਜੀ ਦੀ ਧੂਫ ਸਾਡੇ ਘਰ ਦੇ ਵਿੱਚ ਆਏਗੀ। ਸੋ ਸਾਰੇ ਪਰਿਵਾਰ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਖੜ੍ਹੇ ਆ ਜੀ। ਸੋ ਦੇਖੋ ਜੀ, ਬਾਬਾ ਜੀ ਦੇ ਸੇਵਾਦਾਰ ਪਹੁੰਚ ਚੁੱਕੇ ਆ। ਸੋ ਇਹ ਵੀ ਇੱਕ ਬੜੀ ਬੜੀ ਹੀ ਕਠਿਨ ਤਪੱਸਿਆ, ਇੱਕ ਬਹੁਤ ਹਾਰਡ ਕੰਮ ਹੈ ਜੀ ਇਹ, ਹਰੇਕ ਦੇ ਵੱਸ ਦਾ ਕੰਮ ਨਹੀਂ ਹੈ ਕਿ ਇੱਕੋ ਸਪੀਡ ਦੇ ਵਿੱਚ ਇਕੱਲੇ ਇਕੱਲੇ ਘਰ 'ਚ ਘੁੰਮਣਾ। ਅਗਰ ਆਪਾਂ ਇਸ ਦੀ ਐਵਰੇਜ ਕੱਢ ਕੇ ਦੇਖੀਏ ਤਾਂ ਦੋਸਤੋ ਘੱਟੋ ਘੱਟ 40-45 ਕਿਲੋਮੀਟਰ ਦੀ ਐਵਰੇਜ ਬਣਦੀ ਆ। ਅਗਰ ਆਪਾਂ ਇਸ ਦੀ ਐਵਰੇਜ ਕੱਢ ਕੇ ਦੇਖੀਏ ਕਿ ਬੰਦਾ ਕਿੰਨੇ ਕਿਲੋਮੀਟਰ ਤੁਰਦਾ ਔਰ ਉਹੀ ਸਪੀਡ ਰਹਿੰਦੀ ਹੈ ਜੀ। ਅਗਰ ਆਪਾਂ ਨੋਰਮਲ ਕੋਈ ਵੀ ਬੰਦਾ ਮੇਰੇ ਵਰਗਾ ਜਾਂ ਤੁਹਾਡੇ ਵਰਗਾ ਕਰੂਗਾ, ਨਹੀਂ ਕਰ ਸਕਦਾ। ਇਹ ਵੀ ਇੱਕ ਉਸ ਮਾਲਕ ਦੀ ਇੱਕ ਸ਼ਕਤੀ ਆ ਜਾਂਦੀ ਹੈ ਜੀ, ਉਸ ਮਾਲਕ ਦੀ ਤਾਕਤ ਆ ਜਾਂਦੀ ਹੈ ਕਿ ਜਿਹੜੇ ਬਿਨਾਂ ਥੱਕੇ ਹਾਰੇ ਇਹ ਸੇਵਾ ਨਿਭਾ ਰਹੇ ਆ। ਉਹ ਦੇਖੋ ਜੀ, ਸਾਹਮਣੇ ਬਾਬਾ ਜੀ ਦੀ ਧੂਪ ਪਹੁੰਚ ਚੁੱਕੀ ਆ, ਬਾਬਾ ਜੀ ਦਾ ਡੋਰਾ ਆ ਚੁੱਕਿਆ ਜੀ। ਲੋ ਦੋਸਤੋ, ਵੀਡੀਓ ਨਾਲ ਬਣੇ ਰਹੋ ਔਰ ਦੋਸਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸਾਡੇ ਵਿਰਾਸਤੀ ਜਿਹੜੇ ਸਾਡੀ ਪਰੰਪਰਾ ਇਹ ਸਾਡੇ ਪਿੰਡ ਦੇ ਜਿਹੜੇ ਮੇਨ ਮੁਖੀ ਹੁੰਦੇ ਆ, ਸਾਡੇ ਜਿਹੜੇ ਪੂਰਵਜ, ਸਾਡੇ ਬਜ਼ੁਰਗ ਹੁੰਦੇ ਆ, ਨਾਲ ਇਸ ਸੇਵਾ ਦੇ ਵਿੱਚ ਮੇਨ ਬੰਦੇ ਹੁੰਦੇ ਆ ਜੀ, ਜਿਹੜੇ ਸ਼ੁਰੂ ਤੋਂ ਸੇਵਾ ਨਿਭਾਉਂਦੇ ਆ ਰਹੇ ਆ। ਬਹੁਤ ਹਾਰਡ ਸੇਵਾ, ਜਦ ਕਿ ਇਸ ਕੰਮ ਦੀ ਕਿਸੇ ਨੂੰ ਕੋਈ ਤਨਖਾਹ ਨਹੀਂ ਮਿਲਦੀ, ਕਿਸੇ ਨੂੰ ਕੋਈ ਫੀਸ ਨਹੀਂ ਮਿਲਦੀ, ਸਿਰਫ ਇੱਕ ਸੇਵਾ ਇਹ, ਇਨਸਾਨੀਅਤ ਦੇ ਨਾਤੇ ਸੇਵਾ ਜੀ ਇਹ। ਦੇਖੋ ਦੇਖੋ ਕਿੱਦਾਂ ਦੋਸਤੋ ਰੌਣਕ ਲੱਗੀ ਹੋਈ ਆ, ਸਾਰੇ ਨੌਜਵਾਨ ਵੀਰ ਖੜ੍ਹੇ ਆ ਜੀ। ਇਹ ਇੱਕ ਆਪਣੀ ਡਿਊਟੀ ਸਮਝ ਕੇ ਇੱਕ ਜਿਹੜੀ ਉਸ ਮਾਲਕ ਵੱਲੋਂ ਸੇਵਾ ਲਗਾਈ ਗਈ ਆ, ਉਹ ਸੇਵਾ ਹੀ ਨਿਭਾ ਰਹੇ ਆ ਜੀ। ਨਿਸ਼ਕਾਮ ਸੇਵਾ ਜੀ ਇਹ, ਬਿਨਾਂ ਲਾਲਚ ਤੋਂ ਸੇਵਾ ਇਹ।
ਜੋ ਕਿ ਹਰ ਇੱਕ ਬੰਦਾ ਨਿਭਾਉਣਾ ਚਾਹੁੰਦਾ, ਲੇਕਿਨ ਇਹ ਬਖਸ਼ਦਾ ਮਾਲਕ ਉਹਨੂੰ ਹੀ ਆ ਜਿਹਦੇ ਭਾਗਾਂ 'ਚ ਆ। ਸੋ ਦੇਖੋ ਕਿੱਦਾਂ ਰੌਣਕ ਲੱਗੀ ਹੋਈ ਆ। ਅੱਜ ਇਹ ਧੂਫ ਦਾ ਡੋਰਾ ਜਿਹੜੀ ਧੂਫ ਪਾ ਕੇ ਇਹ ਲਿਜਾਈ ਜਾਂਦੀ ਆ। ਦੇਖੋ ਜੀ, ਇੱਧਰ ਤੁਹਾਨੂੰ ਦਿਖਾਉਣ ਦਾ, ਹਰ ਇੱਕ ਮੁਹੱਲੇ ਦੇ ਵਿੱਚ, ਹਰ ਇੱਕ ਗਲੀ ਦੇ ਵਿੱਚ, ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਵਾਰਡ ਕਹਿੰਦੇ ਆ ਹੁਣ ਆਪਾਂ ਉਹਨਾਂ ਨੂੰ, ਜਿੰਨੇ ਵੀ ਮੁਹੱਲੇ ਆ, ਉਹਨਾਂ ਨੇ ਆਪਣੇ ਆਪਣੇ ਮੁਹੱਲੇ 'ਚ, ਆਪਣੇ ਆਪਣੇ ਵਿਹੜੇ ਦੇ ਵਿੱਚ ਇਹ ਧੂਣੇ ਲਾਏ ਹੋਏ ਆ। ਇਹ ਧੂਣੇ ਲਾਉਣ ਦਾ ਅਸਲੀ ਮਕਸਦ ਇਹੀ ਆ ਵੀ ਕਿਤੇ ਜਿੱਥੇ ਵੀ ਅੱਗ ਦੀ ਜ਼ਰੂਰਤ ਪੈ ਜਾਵੇ ਧੂਫ ਲਈ, ਤਾਂ ਚਲਦੀ ਚਲਦੀ ਅੱਗ ਇੱਥੋਂ ਇਸੀ ਮੁਹੱਲੇ 'ਚੋਂ ਲੈ ਸਕਣ ਜੀ। ਦੇਖੋ ਦੋਸਤੋ, ਆਹ ਸਾਰਾ ਸਾਡਾ ਭਾਈਚਾਰਾ ਖੜ੍ਹਾ ਜੀ, ਸਾਡੇ ਪਿੰਡ ਦੇ ਨੌਜਵਾਨ, ਸਾਡੇ ਪਿੰਡ ਦੇ ਬਜ਼ੁਰਗ ਹੈ ਜੀ। ਸੋ ਵੀਡੀਓ ਨਾਲ ਬਣੇ ਰਹੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਦੇਖੋ ਦੋਸਤੋ, ਹੁਣ ਆ ਗਿਆ, ਬਹੁਤ ਸਖਤ ਸੇਵਾ ਜੀ ਇਹ। ਦੇਖੋ ਜੀ, ਲਓ ਜੀ, ਇਸ ਵਾਰ ਡੋਰਾ ਸਾਡੇ ਵੀਰ ਭਿੰਦੇ ਕੋਲ ਆ ਜੀ। ਪਹਿਲਾਂ ਆਹ ਸਾਹਮਣੇ ਬੈਠਿਆ ਸੋਮੀ ਭਗਤ ਜੀ, ਆ ਦੇਖੋ ਜੀ, ਕਾਲੀ ਸ਼ਰਟ ਵਾਲਾ ਬਾਈ, ਪਹਿਲਾਂ ਇਹਨਾਂ ਕੋਲ ਹੁੰਦਾ ਸੀ, ਹੁਣ ਇਹ ਸਾਡੇ ਭਿੰਦੇ ਵੀਰ ਕੋਲ ਆ। ਸੋ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਸੇਵਾ ਦਾ ਮੌਕਾ ਲੈ ਲਿਓ। ਖੁੱਲ੍ਹੇ ਆ, ਖੁੱਲ੍ਹੇ ਆ ਜੀ। ਸੋ ਅੱਗੇ ਇਹ ਮੁੰਡੇ ਆਵਾਜ਼ ਲਗਾਉਂਦੇ ਆ ਜੀ, ਨਾਲ ਜਿਹੜੇ ਸੇਵਾਦਾਰ ਆ।
ਹਾਂਜੀ, ਹਾਂਜੀ।
ਲੱਛਣ ਵੀ ਲੱਛਣ।
ਕੱਪੜੇ ਪਾ ਲਾ।
ਇਹ ਭਗਤ ਜੀ।
ਗੁਰਦੁਆਰੇ ਦੇ ਪਿੱਛੇ। ਹਾਂ, ਗੁਰਦੁਆਰੇ ਸਿੱਧਾ ਹੀ ਆ।
ਲੋ ਸੋ ਦੋਸਤੋ, ਦੇਖੋ, ਕੱਲੇ ਕੱਲੇ ਘਰ ਬਾਬਾ ਜੀ ਦੀ ਧੂਫ ਘੁਮਾਈ ਜਾ ਰਹੀ ਹੈ ਜੀ। ਹਰ ਸਾਲ ਇਹ ਬਾਬਾ ਜੀ ਦੀ ਧੂਫ ਐਸੇ ਤਰ੍ਹਾਂ ਹਰ ਇੱਕ ਘਰ ਦੇ ਵਿੱਚ, ਹਰ ਇੱਕ ਬਾੜੇ 'ਚ, ਚਾਹੇ ਡੰਗਰਾਂ ਦਾ ਬਾੜਾ ਹੋਵੇ, ਇਹ ਨਗਰ ਖੇੜੇ ਦੀ ਸੁੱਖ ਲਈ ਇਹ ਧੂਫ ਘੁਮਾਈ ਜਾਂਦੀ ਹੈ ਜੀ।
ਹੁੰਦੀ ਆ ਉਹਨਾਂ ਕੋਲ।
ਤੁਸੀਂ ਭਗਤ ਜੀ ਕਿੰਨੇ ਸਾਲ ਕਰੇ ਆ?
12।
12 ਸਾਲ। ਇਹ ਕੋਈ ਆਪਣੇ ਮਨ ਦੀ ਇੱਛਾ ਹੀ ਹੁੰਦੀ ਹੈ ਕਿ ਕੋਈ ਪੱਕਾ ਹੁੰਦਾ, ਕੋਈ ਸੁੱਖ ਹੁੰਦੀ ਹੈ ਕੋਈ?
ਪੱਕਾ ਨਹੀਂ, ਇਹ ਆਪਣਾ ਜਿਹਨੇ ਵੀ ਆਪਾਂ ਕਰਨਾ।
ਕੋਈ ਸੁੱਖ ਵੀ ਹੁੰਦੀ ਆ ਆਪਣੀ ਜਿੱਕਣ।
ਅੱਛਾ, ਜੇ ਇੱਕ ਵਾਰ ਬੰਦੇ ਨੇ ਡੋਰਾ ਫੜ ਲਿਆ, ਜੇ ਮੰਨ ਲਓ ਇੱਕ ਵਾਰ ਕਿਸੇ ਨੇ ਚੱਕ ਲਿਆ, ਤਾਂ ਉਹਨੂੰ ਕਿੰਨੇ ਕਰਨੇ ਪੈਂਦੇ ਆ?
ਹਾਂ, ਹਾਂਜੀ,
ਪਹਿਲਾਂ 5।
ਘੱਟ ਤੋਂ ਘੱਟ 5।
ਘੱਟੋ ਘੱਟ 5 ਸਾਲ ਉਹਨੂੰ ਕਰਨੇ ਪੈਣੇ ਆ। ਮਤਲਬ ਕਿਸੇ ਰਿਸ਼ਤੇਦਾਰੀ 'ਚ ਕਿਤੇ ਨਹੀਂ ਜਾ ਸਕਦਾ ਜਦ ਨੌਮੀ ਦੇ ਦਿਨ ਆ ਗਏ। ਇਹ ਇਕੱਲੀ ਡੋਰੇ ਦੀ ਸੇਵਾ ਹੁੰਦੀ ਆ, ਇਹਦੇ ਨਾਲ ਕੋਈ ਹੋਰ ਵੀ ਹੁੰਦੀ ਆ?
ਡੋਰੇ ਦੀ ਸੇਵਾ।
ਇਕੱਲੀ ਡੋਰੇ ਦੀ ਆ। ਤੁਸੀਂ ਭਗਤ ਜੀ ਕਿੰਨੇ ਕਰੇ ਆ?
12 ਜੀ, 12।
12 ਸਾਲ। ਤੁਸੀਂ ਐਨ ਨਿਭਾਏ ਆ?
ਹਾਂ ਜੀ।
ਵਾਹ ਜੀ। ਹੁਣ ਭਿੰਦਾ ਵੀਰ ਹੈ, ਇਹ ਚਲੋ ਇਹਦੀ ਆਪਣੀ ਇੱਛਾ ਹੋਊਗੀ।
ਹਾਂ, ਇਹਦੀ ਆਪਣੀ ਇੱਛਾ, ਜਿੰਨੇ ਵੀ ਕਰ ਸਕਦਾ।
ਠੀਕ ਠੀਕ ਠੀਕ।
ਵੱਧ ਤੇ ਵੱਧ ਜਿੰਨੇ ਕਰ ਲੂੰਗਾ ਹੁੰਦਾ।
ਹਾਂ।
ਹਾਂ।
ਸੋ ਦੋਸਤੋ ਦੇਖੋ, ਇਹ ਭਗਤ ਜੀ ਨੇ 12 ਸਾਲ ਕਰਿਆ। ਕਹਿੰਦੇ ਵੀ ਜਿਹੜਾ ਬੰਦਾ ਇੱਕ ਵਾਰ ਡੋਰਾ ਚੱਕ ਲਵੇ, ਇਹ ਜਿਹੜੀ ਆਪਾਂ ਧੂਫ ਦੇ ਰਹੇ ਹਾਂ, ਜਿਹੜਾ ਬੰਦਾ ਇੱਕ ਵਾਰ ਇਹਨੂੰ ਹੱਥ 'ਚ ਫੜ ਲਵੇ, ਘੱਟੋ ਘੱਟ ਉਹਨੂੰ 5 ਸਾਲ ਇਹ ਧਰਮ ਨਿਭਾਉਣਾ ਪੈਂਦਾ ਹੈ ਜੀ।
ਨਿਭਾਉਣਾ।
ਇਹ ਨਿਯਮ ਆ, ਇਹ ਨਿਭਾਉਣਾ ਪੈਂਦਾ। ਇਹ ਜਿਹੜੀ ਪਰੰਪਰਾ ਹੈ ਜੀ, ਇਹ ਸਾਡੀ ਵਿਰਾਸਤ ਆ ਦੋਸਤੋ। ਇਹ ਜਿਹੜੀ ਸ਼ੁਰੂ ਤੇ ਸਾਡੇ ਬਜ਼ੁਰਗ ਨਿਭਾਉਂਦੇ ਆਏ ਆ ਤੇ ਹੁਣ ਅੱਗੇ ਜਿਹੜੀ ਅੱਗੇ ਜਨਰੇਸ਼ਨ ਆ ਉਹ ਨਿਭਾ ਰਹੀ ਹੈ ਜੀ। ਸੋ ਆ ਦੇਖੋ
5 ਤੋਂ 7 ਸਾਲ 12।
ਜੀ, ਬੜੀ ਹਾਰਡ ਹਾਰਡ ਸੇਵਾ ਜੀ, ਇਹ ਬਹੁਤ ਜ਼ਿਆਦਾ ਹਾਰਡ ਕੰਮ ਆ, ਸਭ ਤੋਂ ਜ਼ਿਆਦਾ ਹਾਰਡ ਕੰਮ।
ਸਭ ਤੋਂ ਜ਼ਿਆਦਾ ਇਹੀ ਆ।
ਸੋ ਦੇਖੋ ਜੀ, ਹੁਣ ਆ ਪਿੰਦੇ ਵੀਰ ਨੇ ਚੱਕਿਆ, ਯਾਨੀ ਕਿ ਕਹਿੰਦੇ ਜਿਹਨੇ ਇੱਕ ਵਾਰ ਡੋਰਾ ਹੱਥ 'ਚ ਫੜ ਲਿਆ ਉਹਨੂੰ 5 ਸਾਲ ਘੱਟੋ ਘੱਟ ਨਿਭਾਉਣਾ ਪੈਂਦਾ। ਸੋ ਦੇਖੋ, ਕੱਲੇ ਕੱਲੇ ਘਰ ਲੈ ਕੇ ਜਾਣਾ ਇਹਨਾਂ ਨੇ, ਚਾਹੇ ਕੋਈ ਕਿਸੇ ਦਾ ਡੰਗਰਾਂ ਵਾਲਾ ਘਰ ਆ, ਚਾਹੇ ਕੋਈ ਕਿਸੇ ਦਾ ਰਿਹਾਇਸ਼ੀ ਘਰ ਆ, ਯਾਨੀ ਕਿ ਹਰੇਕ ਘਰ ਦੇ ਵਿੱਚ ਇਹ ਜਿਹੜੀ ਸੇਵਾ ਏ, ਇਹ ਧੂਫ ਆ, ਇਹ ਲੈ ਕੇ ਜਾਣੀ ਹੀ ਹੈ।
ਆਵਾਜ਼ ਮਾਰਿਆ। ਡੋਰਾ ਆ ਗਿਆ ਭਾਈ, ਡੋਰਾ ਆ ਗਿਆ ਭਾਈ, ਗੁੰਡੇ ਦਰਵਾਜ਼ੇ ਖੋਲ ਕੇ ਡੰਗਰ ਬਾਜੀ ਕੋਲੋਂ ਜੀ।
ਸੋ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੈ ਗੁੱਗਾ ਜ਼ਾਹਰ ਪੀਰ ਜੀ ਲਿਖ ਦਿਓ ਜੀ ਜਰੂਰ, ਬਾਬਾ ਜੀ ਦੀ ਜੈ ਜੈਕਾਰ।
ਇਸੇ ਕਰਕੇ।
ਜੈਕਾਰਾ ਗੁੱਗਾ ਜ਼ਾਹਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਵਿਸ਼ਾਲ ਅੰਦਰ ਨੂੰ ਹੋ ਜਾ, ਲਾਈਟ ਬਾਲ ਕੇ।
ਵਿਸ਼ਾਲ ਅੰਦਰ ਹੋਇਆ।
ਲਾਈਟ ਬਾਲ ਲਾ, ਘੁਮਾ ਦੀ ਅੰਦਰ ਆਪਣੇ ਸਾਰੇ।
ਅੰਦਰ ਵਾੜ ਕੇ ਖੜ ਜਾ।
ਪੀਰ ਬਾਬਾ ਬਾਈ ਅੰਦਰ।
ਇਹ ਭਗਤ ਜੀ ਹੁਣ ਜਦ ਉਰੇ ਸਾਰਾ ਲਾਸਟ ਪਿੰਡ ਹੋ ਗਿਆ, ਫਿਰ ਇਹ ਕਿੱਥੇ ਜਾਣਾ ਹੈ ਜੀ? ਗੁੱਗਾ ਮਾੜੀ ਤੇ?
ਇਹ ਮਾੜੀ ਪਰ ਜਾਣਾ ਜੀ, ਗੁੱਗਾ ਮਾੜੀ ਪਰ, ਫਿਰ ਉੱਥੇ ਚੌਂਕੀ ਲੱਗੂਗੀ ਜੀ।
ਗੁੱਗਾ ਮਾੜੀ ਤੇ। ਹਾਂ ਜੀ, ਫਿਰ ਇਸ ਤੋਂ ਬਾਅਦ ਚੌਂਕੀ ਲੱਗਣੀ ਹੈ
ਚੌਂਕੀ ਉਰੇ ਤੇ
ਹਾਂਜੀ, ਇਸ ਤੋਂ ਬਾਅਦ ਚੌਂਕੀ
ਜਾਏ ਤੇ।
ਜਾਏਂਗੇ ਜਦ ਜਦ ਲੱਗਣੀ ਆ।
ਜਦ ਤੱਕ ਚਲੇ ਜਾਂਦੇ ਨੇ।
ਸੋ ਦੋਸਤੋ ਦੇਖੋ ਜੀ, ਇਹ ਜਦੋਂ ਲਾਸਟ ਹੋ ਜਾਣਾ, ਲਾਸਟ ਤੋਂ ਫਿਰ ਗੁੱਗਾ ਜ਼ਾਹਰ ਪੀਰ ਜੀ ਦੇ ਦਰਬਾਰ ਦੇ ਵਿੱਚ ਜਾਣੀ ਆ ਧੂਫ ਜੀ। ਫਿਰ ਉਸ ਤੋਂ ਬਾਅਦ ਚੌਂਕੀ ਦੀ ਸ਼ੁਰੂਆਤ ਹੋਣੀ ਹੈ ਜੀ। ਫਿਰ ਅੱਜ ਦੀ ਚੌਂਕੀ, ਮੇਰੇ ਖਿਆਲ ਅੱਜ ਦੀ ਚੌਂਕੀ ਫਿਰ ਲੇਟ ਤੱਕ ਚੱਲੂਗੀ ਹੈ ਜੀ।
ਹਾਂ ਹਾਂ, ਚੱਲੂਗੀ।
ਅੱਗੇ ਤਾਂ 10 ਵਜੇ ਤੱਕ ਚੱਲਦੀ ਆ, ਅੱਜ ਦੀ ਚੌਂਕੀ ਵੀ ਲੇਟ ਚੱਲੂਗੀ। ਆ ਦੇਖੋ ਜੀ, ਇਹ ਬਾਬਾ ਜੀ ਦੇ ਭਗਤ ਹੈ ਜੀ, ਜਿਹੜੇ ਇਕੱਲੇ ਇਕੱਲੇ ਘਰ ਘੁੰਮ ਰਹੇ ਆ ਜੀ, ਇਹ ਸੇਵਾ ਨਿਭਾ ਰਹੇ ਆ। ਦੇਖੋ ਦੋਸਤੋ, ਚਲੋ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਔਰ ਬਾਬਾ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਦੀ ਪ੍ਰਾਪਤੀ ਕਰਨੀ, ਔਰ ਕਮੈਂਟਾਂ ਦੇ ਵਿੱਚ ਜੈ ਗੁੱਗਾ ਜ਼ਾਹਰ ਪੀਰ ਜੀ ਜ਼ਰੂਰ ਲਿਖ ਦੇਣਾ ਜੀ। ਸੋ ਦੋਸਤੋ, ਮੈਂ ਇਸ ਵੀਡੀਓ ਦੇ ਵਿੱਚ ਤਰੀਕ ਜ਼ਰੂਰ ਪਾਵਾਂਗਾ ਜੀ। ਹਾਂ, ਘੁੰਮ ਗਏ, ਹਾਂ ਠੀਕ ਹੈ। ਚਲੋ ਠੀਕ ਹੈ ਦੋਸਤੋ, ਵੀਡੀਓ ਦੀ ਸਮਾਪਤੀ ਕਰਨ ਦੀ ਆਗਿਆ ਬਖਸ਼ਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।